ਸਰ ਜੀ ਕੰਡਿਆਮ ਉਹਨਾਂ ਉੱਤੇ ਕਾਰ ਕਰ ਰਹੇ ਨੇ ਉਹ ਹਜੇ ਕੁਛ ਨਹੀਂ ਕਰਿਆ ਆਇਆ ਕਿ ਉਹ ਪੁਲਿਸ ਵਾਲੇ ਵੀ ਦੇਖ ਪੀ ਆ ਗਏ ਜਦੋਂ ਪੁਲਿਸ ਪਹੁੰਚਾ ਜੋ ਵੀ ਜ਼ਖਮੀ ਸੀ ਹਾਂਜੀ ਪਤਾ ਲੱਗਾ ਜ਼ਖਮੀ ਹੋਇਆ ਬਟ ਮੈਂ ਸਿੱਧਾ ਆਇਆ ਹਾਂ ਉਹਦੇ ਦੋ ਬੰਦੇ ਜ਼ਖਮੀ ਨੇ ਇਹਦੇ ਦੋ ਬੰਦੇ ਜ਼ਖਮੀ ਨੇ ਕਿੰਨੇ ਕਿ ਤਵੀਰ ਸਟਾਫ ਨਾਲ ਇਹ ਦਾਖਲ ਨੇ 150 100 ਦੇ ਵਿੱਚ ਕਿੰਨੇ ਨੇ ਆਵਜਾ ਜੀ ਮੌਕੇ ਤੇ ਵੀ ਗੇ ਹੋਊਗਾ ਉੱਥੇ ਤੇ ਕੀ ਹਾਲਾਤ ਨੇ ਚ ਪੁਲਿਸ ਲੱਗੀ ਹੈ ਉੱਥੇ ਕਲੀਅਰ ਕਰਨੇ ਵੈਰੀਫਾਈ ਕਰ ਰਹੇ ਨੇ ਤੇ ਕੋਈ ਅਜੇ ਬਿਆਨਤ ਨਹੀਂ ਬੋਲਨੇ ਗਿਆ ਨਹੀਂ ਬਿਆਨ ਨਹੀਂ ਦੇ ਰਿਹਾ ਕਿਉਂਕਿ ਬਿਆਨ ਹੁੰਦਾ ਉਸ ਤੋਂ ਬਾਅਦ ਕਿ ਕਿਸ ਤਰੀਕੇ ਨਾਲ ਕਾਰਵਾਈ ਰੰਗੀ ਜਾਏਗੀ ਜੋ ਵੀ ਕਾਨੂੰਨ ਮੁਤਾਬਕ ਕਰ ਹੋਇਆ ਉਹ ਕਿ ਨਾਮ ਨਹੀਂ ਨਾਂਦੋ ਸਰੋ ਨਾਂਜੀ ਕੀ ਹੋਇਆ ਕਿ ਕਿ ਕਿਤੇ ਕਲੈਸ਼ ਹੋਇਆ ਤੇ ਕਿਦਾ ਹੋਇਆ ਤੇ ਕੌਣ ਜ਼ਖਮੀ ਹੋਇਆ ਇਹ ਦੋਨੋਂ ਬ੍ਰਦਰ ਨੇ ਰਾਜਾ ਵਾਲੀਆ ਦਾ ਲੱਖੀ ਵਾਲੀਆ ਕੋਣ ਨੇ ਕੋਈ ਰਾਜਨੀਤਿਕ ਰਾਇਨੀਤੀ ਕੁਛ ਨਹੀਂ ਇਹ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਠੀ ਗੜ ਤੋਂ ਹਾਂ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ ਕੀ ਹੋਇਆ ਕੀ ਉਸ ਤੇ ਉਸ ਟਾਈਮ ਤਾਂ ਮੈਂ ਵਕਿਆ ਮੈਂ ਨਹੀਂ ਉੱਥੇ ਹੈਗਾ ਮੈਂ ਅੰਮ੍ਰਿਤਸਰ ਗਿਆ ਦਾ ਸੀ ਮੈਂ ਅੰਮ੍ਰਿਤਸਰ ਆਣ ਰਿਹਾ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ ਜਦੋਂ ਮੈਨੂੰ ਕਿਸ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਕਿੰਨੇ ਕੁ ਗੰਭੀਰ ਸੱਟਾਂ ਲੱਗੀ ਵੀ ਔਰ ਕੌਣ ਸੱਟਾਂ ਬਹੁਤ ਜ਼ਿਆਦਾ ਨੇ ਦੋਨੋਂ ਬ੍ਰਦਰ ਜਖਮੀਨ ਨੇ ਲੱਖੀ ਵਾਲੀਆ ਔਰ ਅਜਾ ਵਾਲੀਆ ਉਹਨਾਂ ਦੇ ਆ ਡਟ ਕਹਿੰਦੇ ਅਮਰਸਾਲ ਲੈ ਜਾਓ ਇਹਨਾਂ ਨੂੰ ਤੇ ਅਮਰਸਾਲ ਥੱਲੇ ਲੈ ਕੇ ਆ ਗਏ ਉਹ ਚਲੀ ਗਏ ਕੀ ਕੋਈ ਲੱਗੀ ਕੀ ਸੀ ਕੋਈ ਆ ਕੀ ਪਤਾ ਹੀ ਨਹੀਂ ਮੈਨੂੰ ਆਪੇ ਫਿਰ ਤੁਸੀਂ ਕਿੱਥੋਂ ਆ ਰਹੇ ਸੀ ਅਸੀਂ ਤਾਂ ਮੌਕੇ ਤੇ ਪਹੁੰਚੇ ਸਾਨੂੰ ਪਤਾ ਨਹੀਂ ਲੱਗਾ ਜਦਾਂ ਹਾਂ ਰੈਂਕ ਤੋਂ ਜਾ ਦੇ ਕੋਈ ਬਿਚੂ ਦਾਸ ਕੋ ਬਣ ਗਿਆ ਕੀ ਕਿਹੜੇ ਰੈਂਕ ਤੇ ਉਹ ਕੀ ਨਾਂ ਤੁਹਾਡਾ ਬੋਲੀ ਐਲਰਾਏ ਸਈਆ ਐਸਈ ਐਲਰਾਏ ਐਸਈ ਨਰਿੰਦਰ ਸਿੰਘ ਅੱਛਾ ਜੀ ਤੁਸੀਂ ਉੱਤੇ ਹਾਤੀਕੀੜ ਜਿੱਥੇ ਝਗੜਾ ਹੁੰਦਿਆ ਸੀ ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ ਮਮਹਨਤ ਆਈ ਹੀ ਕਿ ਫੋਨ ਕੀਤਾ ਹੀ ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਹੀ ਉੱਥੇ ਮੌਕੇ ਤੇ ਪਹੁੰਚ ਗਏ ਅੱਛਾ ਜੀ ਫਿਰ ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ ਤੇ ਕੀ ਵਜ੍ਹਾ ਦਾ ਇਹ ਆ ਵੇਲੋ ਤੁਸੀਂ ਆਪ ਹੀ ਵੇਲੋ ਕੀ ਵਜ੍ਹਾ ਮੈਨੂੰ ਤੇ ਆਪ ਨਹੀਂ ਪਤਾ ਲੱਗਾ ਦੋਨਾਂ ਦੋਵੇਂ ਤਾਂ ਚੱਕੀ ਹੋਈ ਹੈ ਅਰੇ ਕੀ ਲੱਗਦਾ ਗੁਰੀਰ ਆਪਣੇ ਅੱਛਾ ਮੇਰਾ ਨਾਮ ਡਾਕਟਰ ਸਾਹਿਲ ਹੈ ਕੌਣ ਆਇਆ ਹੈ ਜੀ ਡਾਕਟਰ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ ਵਿਦ ਅ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ ਜਿਡਿਉਰੀ ਹਿਸਟਰੀ ਆ ਵੀ ਸ਼ਰੀਬ ਲੱਗੇ ਤੇ ਇਹ ਕਿਹਨ ਲੱਗੇ ਆ ਧੰਨਵਾਦ ਇਹ ਨਾਮ ਇਹਦਾ ਨਰੇਂਦਰ ਸਿੰਘ ਸਰਫੁਲਮਨ ਸਿੰਘ ਇਨਸੀਡੈਂਟ ਨੇ ਹਾਤੀਗੇੜ ਦਾ ਦੱਸਿਆ ਵੀ ਅਪ੍ਰੈਂਸ ਹੋਤੀ ਬਜੇ ਫਿਲਹਾਲ ਆਪਣਾ ਦੱਸ ਅੱਛਾ ਮੇਰਾ ਨਾਮ ਡਾਕਟਰ ਸਾਹਿਲ ਹਾਂ ਕੌਣ ਆਇਆ ਜੀ ਡਾਕਟਰ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ ਵਿਦ ਅ ਲੈਜਿਸਟਰੀ ਆਫ ਅ ਗਨ ਸ਼ਾਟ ਐਸ ਪਰ ਜਿਡਿਉਰੀ ਹਿਸਟਰੀ ਅਭੀ ਸ਼ਰੀਬ ਲੱਗੇਦੇ ਨੇ ਤੇ ਨਾਮ ਇਹਦਾ ਨੁਰਿੰਦਰ ਸਿੰਘ ਸਾਨੂੰ ਕੁਲਵੰਤ ਸਿੰਘ ਇਨਸੀਡੈਂਟ ਨੇ ਹਾਤੀ ਗੇਟ ਦਾ ਦੱਸਿਆ ਵੀ ਅਕਰੈਂਸ ਉੱਥੇ ਵਜੇ ਨੇ ਤਕਰੀਬਨ ਸ਼ਰੇ ਵਜੇ ਤੱਕ ਬੁਲਟਸ ਲੱਗੇ ਰਿਹਾ ਨਹੀਂ ਫਿਲਹਾਲ ਤਾਂ ਜਿਹੜਾ ਲੈਸਰੇਟਿਡ ਬੁਲ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅੱਗੇ ਫਦਰ ਐਕਸ-ਰੇ ਸੇ ਪਤਾ ਲੱਗੂਗਾ ਵੀ ਕਿਹੜੇ ਹੈਗੇ ਅੰਦਰ ਫੋਰਨ ਬਾਡੀਜ਼ ਤੇ ਫਦਰ ਇਸ अबाउट ਵੇ ਸਾਡੇ ਕੋ ਇਧਰ ਐਮਰਜੈਂਸੀ ਚ ਆਏ ਕਿੰਨੇ ਕਿ ਕਬੀ ਇਚ ਚੀ ਆ ਚਾਰ ਟੋਟਲ ਹੈਗੇ ਸੀਗੇ ਇੰਜਰੀਸ ਸੀਗੇ ਚਾਰ ਟੋਟਲ ਬੂਮ ਸੀਗੇ ਇਹਨਾਂ ਦੇ ਤੇ ਉਹ ਰਿੰਦੀ ਆਪਾਂ ਪ੍ਰੋਪਰ ਆਪਾਂ ਇਨ ਟਰੀਟਮੈਂਟ ਦੇ ਦਿੱਤਾ ਆ ਬਾਇ ਲਾਈਨ ਮੇਨਟੇਨ ਕਰਕੇ ਨਾਲ ਡਰੈਸਿੰਗ ਕਰ ਦਿੱਤੀ ਫਦਰ ਆਪ ਇਹਨਾਂ ਨੂੰ ਰੈਫਰ ਕਰਨ ਦਾ ਗੁਨਾਨਿਕ ਦੇ ਆਪਣੀ ਸਰ ਕੇ ਸੋਲ ਹਾਂ ਜੀ ਕਿੰਨੇ ਜ਼ਖਮੀ ਆਏ ਇਕੱਲੇ ਨਹੀਂ ਫਿਲਹਾਲ ਤਾਂ ਸਾਡੇ ਕੋ ਇੱਕ ਪੁਲਿਸ ਮਰ ਪਰਸਨ ਨਹੀਂ ਓਨ ਡਿਊਟੀ ਸੀ ਕਿ ਜਿਹੜੇ ਆਈ ਥਿੰਕ ਪੀਸੀਆਰ ਔਰਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਹੈਗੇ ਸੀਗੇ ਥੈਂਕ ਯੂ